ਤੌਰ ਤੇ ਜਗਾ ਸਕਾਂ ਇਸ ਤਰ੍ਹਾਂ ਦੀ ਸਫਲਤਾ ਮੈਨੂੰ ਨਹੀਂ ਮਿਲੀ ਪਰ ਮੈਨੂੰ ਸਮਝ ਆਇਆ ਕਿ ਮੈਂ ਸਤਿਗੁਰੂ ਦੀ ਹਜ਼ੂਰੀ 'ਚ ਇਤਨਾ ਦਾਵਾ ਕਰਦਾ ਜ਼ਿਆਦਾ ਨਹੀਂ ਕਿਸ ਤਰ੍ਹਾਂ ਜਾਗੋਗੇ ਵਾਹਿਗੁਰੂ ਵਾਹਿਗੁਰੂ ਦੀ ਦੁਨ ਮਨ ਨੂੰ ਜਗਾਣ ਵਾਸਤੇ ਵਾਹਿਗੁਰੂ ਨੂੰ ਸੁਣਾਣ ਵਾਸਤੇ ਨਹੀਂ ਹੈ ਉਹਨੂੰ ਕੋਈ ਸੁਣਾਣ ਵਾਸਤੇ ਨਹੀਂ ਹੈ ਉਹ ਤੇ ਬਿਨ ਬੋਲਿਆਂ ਸਭ ਕੁਝ ਜਾਣਦਾ ਕਿਸ ਆਗੇ ਕੀ ਛੇ ਅਰਦਾਸ ਫਿਰ ਇਹ ਚਿਉ-ਚਿਉ ਵਾਹਿਗੁਰੂ ਵਾਹਿਗੁਰੂ ਇਹ ਮਨ ਨੂੰ ਜਗਾਣ ਵਾਸਤੇ ਤੇ ਮਨ ਕਦੋਂ ਜਾਗੇਗਾ ਮਨ ਸੁਣੇ ਮਨ ਨਹੀਂ ਸੁਣਦਾ ਉਹ ਕੇ ਨਹੀਂ ਸੁਣਦਾ 50 ਸਾਲ ਤੋਂ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਨਾ ਇਹਦੇ ਵਿੱਚ ਅਸਫਲਤਾ ਹੈ ਮਨ ਨਹੀਂ ਸੁਣਦਾ ਮਨ ਬੋਲਦਾ ਹੈ ਇਹਦੀ ਬੋਲਣ ਦੀ ਆਦਤ ਹੈ ਹੁਣ ਜ਼ੁਬਾਨੇ ਵੀ ਬੋਲੇ ਤੇ ਮਨ ਵੀ ਬੋਲੇ ਤੇ ਕੌਣ ਸੁਣੇ ਫਿਰ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਦੂਜਾ ਸੁਣੇ ਜੀ ਦੂਜਾ ਸੁਣੇ ਦਸ-ਦਸ ਔਰਨ ਲਾਇਉਂਦੇ ਨੇ ਪੰਜਾਬ ਦੇ ਪਿੰਡਾਂ 'ਚ ਗੁਰਦੁਆਰੇ 'ਚ ਦੋ ਬੰਦੇ ਨਹੀਂ ਬੈਠੇ ਹੁੰਦੇ ਤੇ ਮੈਂ ਜਦ ਪੁੱਛ ਬੈਠਾ ਇਹ ਦਸ ਔਰਨ ਲਾਇਨੇ ਪਿੰਡ ਸੁਣੇ ਆਹ ਲੋਗੇ ਪਿੰਡ ਸੁਣੇ ਤੂੰ ਵੀ ਸੁਣਿਆਗਾ ਜੀ ਸੁਣਨਾ ਸੌਖੀ ਖੇਡ ਨਹੀਂ ਹੈ ਕਠਨਾ ਹੈ ਅਗਰ ਮਨ ਸੁਣ ਲਵੇ ਤਾਂ ਮਨ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੁਣ ਖਾਸ ਨੁਕਤੇ ਤੁਹਾਡੇ ਸਾਹਮਣੇ ਰੱਖਦੇ ਆ ਇਹਨਾਂ 15 ਮਿੰਟ ਅੱਜਕੱਲ ਪਕੜਨੇ ਚ ਆ ਜਾਏ ਜਦ ਮਨੁੱਖ ਬੋਲਦਾ ਹੈ ਬੋਲਣ ਦਾ ਪੁਰਨਾ ਪੈਦਾ ਹੁੰਦਾ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ ਦੇਹੀ ਮਾਟੀ ਬੋਲੇ ਪਵਨ ਅਸੀਂ ਬੋਲਦੇ ਹਾਂ ਪਵਨ ਤਤ ਕਰਕੇ ਬੋਲਣਾ ਪਵਨ ਤਤ ਦੀ ਪ੍ਰਕਿਰਤੀ ਹੈ ਇਸ ਵਾਸਤੇ ਪਵਨ ਨੂੰ ਬਾਕੀ ਤਤਾਂ ਦੇ ਵਿੱਚ ਗੁਰੂ ਗਿਆ ਹੈ ਅਗਰ ਮਨੁੱਖ ਬੋਲੇ ਨਾ ਤਾਂ ਸੰਬੰਧ ਜੁੜਦੇ ਨਹੀਂ ਬੋਲ ਕੇ ਹੀ ਸੰਬੰਧ ਟੁੱਟਦੇ ਨੇ ਬੋਲ ਕੇ ਹੀ ਸੰਬੰਧ ਜੁੜਦੇ ਨੇ ਟੁੱਟ ਗਈ ਪ੍ਰੀਤ ਬੁਰ ਬੋਲ ਇੱਕ ਬੁਰਾ ਬੋਲ ਬੋਲਿਆ ਕਈ ਸਾਲਾਂ ਦੀ ਦੋਸਤੀ ਦੁਸ਼ਮਣੀ ਵਿੱਚ ਬਦਲ ਗਈ ਗੰਢ ਪਰਿਤੀ ਮਿੱਠੇ ਬੋਲ ਇੱਕ ਮਿੱਠਾ ਬੋਲ ਬੋਲਿਆ ਉਪਰ ਮਨੋ ਕਪਣਾ ਹੋ ਗਏ ਮਨੁੱਖੀ ਦੁਨੀਆ ਜ ਖੇਡ ਸਾਰੀ ਬੋਲਾਂ ਦੇ ਤੇ ਬੋਲਣਾ ਬਵਨ ਕਰਕੇ ਐਸੋ ਐਸੇ ਸਤਗੁਰੂ ਸੁਨੋ ਗੁਰੂ ਕਹਿੰਦੇ ਨੇ ਜੇਹੀ ਮਾਰਠੀ ਬੋਲੇ ਪਮਨ ਜਿ세 ਮਨ ਦੇ ਚ ਕੁਰਨਾ ਪੈਦਾ ਹੁੰਦਾ ਹੈ ਬੋਲਣਾ ਪਮਨ ਨਾਭੀ ਨਾਲ ਟਕਰੰਦੀ ਹੈ ਨਾਭੀ ਥੋੜੀ ਜਿਆ ਖੁੱਲਦੀ ਹੈ ਜਿਵੇਂ ਖੁੱਲਦੀ ਉੱਥੋਂ ਆਵਾਜ਼ ਉੱਠਦੀ ਹੈ ਉਸ ਆਵਾਜ਼ ਨੂੰ ਕਹਿੰਦੇ ਨੇ ਪਰਾ ਇੱਕ ਧੁਨ ਤੇ ਹੁੰਦੀ ਹੈ ਉਹਦੇ ਚ ਅੱਖਰ ਨਹੀਂ ਹੁੰਦੇ ਇੱਕ ਧੁਨ ਉੱਠਦੀ ਹੈ ਉਹ ਜਦ ਹਿਰਦੇ ਤੱਕ ਪਹੁੰਚਦੀ ਹੈ ਉਹਨੂੰ ਅੱਖਰ ਮਿਲਦੇ ਨੇ ਫਿਰ ਇਹਨੂੰ ਕਹਿੰਦੇ ਨੇ ਪਸੰਦੀ ਬੜ ਗਿਆਨ ਨਾਲ ਸੁਣਨਾ ਉਹੀ ਆਵਾਜ਼ ਜਦ ਕੰਠ ਤੱਕ ਪਹੁੰਚਦੀ ਹੈ ਉਹਨੂੰ ਕਹਿੰਦੇ ਨੇ ਮਧਮਾ ਪੂਰਾ ਵਾਕ ਬਣ ਜਾਂਦਾ ਜੋ ਜ਼ਬਾਨ ਨੇ ਕਹਿਣਾ ਤੇ ਜ਼बान ਬਿਆਨ ਕਰ ਦਿੰਦੀ ਇਹਨੂੰ ਕਹਿੰਦੇ ਨੇ ਬੈਖਰੀ ਪਰ ਆ ਪਸੰਤੀ ਮਦਮਾ ਬੈਖਰੀ ਨਾਭੀ ਤੋਂ ਆਵਾਜ਼ ਕਦੋਂ ਉੱਠਦੀ ਹੈ ਜਦ ਪਵਨ ਟਕਰਾਂਦੀ ਹੈ ਤੇ ਪਵਨ ਕਦੋਂ ਟਕਰਾਂਦੀ ਹੈ ਜਦ ਮਨ ਦੇ ਚ ਪੁਰਨਾ ਪੈਦਾ ਹੋਵੇ ਬੋਲਣਾ ਬੋਲਣਾ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭੀ ਤੋਂ ਧੁਨੋ ਉੱਠਦੀ ਹੈ ਹਿਰਦੇ ਤੱਕ ਪਹੁੰਚਦੀ ਹੈ ਅੱਖਰ ਮਿਲਦੇ ਨੇ ਇਹ ਕਮ ਸਾਰਾ ਤੇਜ਼ੀ ਨਾਲ ਆਟੋਮੈਟਿਕ ਹੁੰਦਾ ਹੈ ਇਹਨੂੰ ਪਸੰਤੀ ਕਹਿੰਦੇ ਨੇ ਇਹ ਫਿਰ ਗੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਹੈ ਜੋ ਕਹਿਣਾ ਇਹਨੂੰ ਮਦਮਾ ਕਹਿੰਦੇ ਨੇ ਤੇ ਜ਼ਬਾਨ ਬਿਆਨ ਕਰ ਦਿੰਦੀ ਹੈ ਇਹਨੂੰ ਬੈਖਰੀ ਕਹਿੰਦੇ ਨੇ ਪਰਾ ਪਸੰਤੀ ਮਦਮਾ ਬੈਖਰੀ ਇਹ ਜਿਹੜੀ ਬੈਖਰੀ ਬਾਣੀ ਹੈ ਵਾਹਿਗੁਰੂ ਵਾਹਿਗੁਰੂ ਬੈਖਰੀ ਹੈ ਹੁਣ ਇਹਨੂੰ ਪਰਾ ਕਰਨਾ ਹੈ ਜਿੱਥੋਂ ਇਹ ਧੁਨ ਉੱਠੀ ਹੈ ਉੱਥੇ ਲੈ ਜਾਣੀ ਹੈ ਇਨੋ ਗੁਰਬਾਣੀ ਇੰਜ ਕਹਿੰਦੀ ਏ ਉਲਟੀ ਗੰਗਾ ਜਮਨ ਮਿਲਾਓ ਗੰਗਾ ਜਿੱਥੋਂ ਨਿਕਲੀ ਏ ਜਿੱਥੋਂ ਜਨਮੀ ਏ ਉਲਟਾ ਕੇ ਹੁਣ ਇਸਨੂੰ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲੀ ਏ ਹੁਣ ਦਰਿਆ ਜਿੱਥੋਂ ਨਿਕਲਿਆ ਉਸੇ ਜਗ੍ਹਾ ਤੇ ਵਾਪਸ ਲੈ ਜਾਣਾ ਅਕਸਰ ਦਰਿਆ ਸੈਨ ਪ੍ਰਸਨ ਕਰੀਬਨ ਪਹਾੜਾਂ ਤੋਂ ਨਿਕਲਦੇ ਨੇ ਉਚਾਈਆਂ ਤੋਂ ਆਉਂਦੇ ਨੇ ਤੇ ਦਰਿਆ ਨੂੰ ਪਲਟਾ ਕੇ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲਿਆ ਹੈ ਕਠਨ زمین دے منوک اس طرح نہیں کر سکتا ہویا نہیں آج تک کامیابی نہیں ہوئی ایسا ہو نہیں سکتا جتوں گنگا نکلی ہے گنگوتری تو بدری نہ رہن تو بھی پرے ہے غالباً بتی ہزار فٹ ہے ایوریس جتنی اچھائی ہے ایوریس پینتی ہزار فٹ کہہ دین یہ ذرا تھوڑی جیاں گھٹ لیکن اس ورگی ہے اتنی بکھڑی ہے اتوں نکل دیئے یہ گنگا اور کبھی کے جیتوں جتھو نکلیئے اتے ہی لے جانے گا پلٹا کے اتے ہی لے جانا یہ دھن جتھو نکلیئے پلٹا کے واپس لے جانے گا دھن جو نا بھیت اٹھی ہے زبان کے راہ پرگٹ ہوئی ہے دے کے راہ واپس جائے گئے ਸਰਵਨੰ ਗੋਬਿੰਦ ਗੁਣ ਸੁਨੋ ਅਰ ਗਾਉ ਰਸਨਾ ਗਈ ਇਸ ਧੁਨ ਨੂੰ ਜ਼ਬਾਨ ਦੇ ਨਾਲ ਬਾਹਰ ਪ੍ਰਗਟਾਣਾ ਬੜਾ ਆਸਾਨ ਹੈ ਸਾਰਾ ਦਿਨ ਗੱਪਸ਼ਪ ਚੱਲਦੀ ਰਹਿੰਦੀ ਹੈ ਵਾਹਿਗੁਰੂ ਵਾਹਿਗੁਰੂ ਵੀ 2-2 ਘੰਟੇ ਚੱਲਦਾ ਰਹਿੰਦਾ ਹੈ ਇਹ ਵੀ ਮੈਰਜ ਕਰਦੇ ਆ ਇੱਕੋ ਦਫਾ ਵਾਹਿਗੁਰੂ ਆਖਣ ਨਾਲ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਇੱਕੋ ਹੀ ਦਫਾ ਇੱਕ ਚਿੱਤ ਜਾਏ ਇੱਕ ਛਿਨ ਤੇ ਆਇਓ ਕਾਲ ਫਾਸ ਕੇ ਵਿੱਚ ਨਾ ਆਇਓ ਚਲੋ ਮੈਂ ਇਹ ਕਹਿ ਦਿਆਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਂਦੇ ਨੇ ਕਰੋੜਾਂ ਦੁੱਖ ਮਿਟ ਜਾਂਦੇ ਨੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਸੌਖਾ ਹੈ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਬਹੁਤ ਔਖਾ ਜ਼ਬਾਨ ਬੋਲੇ ਤੇ ਮਨ ਪੂਰੀ ਕਾਗਰਤਾ ਨਾਲ ਸੁਣੇ ओके ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਮਤਾਂ ਕਿਦਰ 1 ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ ਬਸ ਇੰਨੀ ਫੇੜ 1 ਦਫਾ ਨਾਲ ਬਣੇਗੀ 2 ਦਫਾ ਨਾਲ ਨਹੀਂ ਪ੍ਰਭੂ ਦੇ ਨਾਮ ਦੀ ਇਤਨੀ ਮਹਿਮਾ 1 ਦਫਾ ਨਾਲ ਗਲ ਬਣੇਗੀ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਕੀੜਾ 1 ਦਫਾ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਉਠੀ ਤੇ ਧਨ ਨਾ ਵੀ ਤੋ ਹੈ یہ دن واپس نہ بھائی تک جائے اور سن کے جائے گے منٹ تھوڑے رہے اسی گل پوری کرا. جیسے کرسے منخ ایک سنے گا یہ دھن کن دے راہ واپس جائے گی جس رستے تو آئیے جائے گی اسے رستے تو واپس جیسے دھن کنٹھ تک پہنچی ایسے منخ نو واہگرو واحرو آخر رس آئے گا ਇਹਦੀ ਧੰ ਮਦਮਾ ਤੱਕ ਪਹੁੰਚ ਗਈ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ ਜਿਵੇਂ ਭੋਜਨ ਦੀ ਬੁਰਕੀ ਮੋਜ ਪਾਈ ਸਵਾਦ ਤੇ ਆ ਗਿਆ ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ ਅਜੇ ਨਸਾਂ ਦੇ ਚ ਗਰਦਿਸ਼ ਨਹੀਂ ਪਿਆ ਕਰਦਾ ਅਜੇ ਕੰਠ ਤੋਂ ਥੱਲੇ ਹੀ ਨਹੀਂ ਗਿਆ ਅਜੇ ਮਾਸ ਨਹੀਂ ਬਣਿਆ ਅਜੇ ਚਰਬੀ ਨਹੀਂ ਬਣਿਆ ਅਜੇ ਖੂਨ ਨਹੀਂ ਬਣਿਆ ਸਵਾਦ ਤੇ ਆ ਗਿਆ ਜਿਹਨੂੰ ਵਾਹਿਗੁਰੂ ਆਖਣ ਦਾ ਸਵਾਦ ਹੀ ਨਹੀਂ ਆ ਰਿਹਾ ਇਹ ਕਹਿੰਦੇ ਜਾਣੋ ਅਜੇ ਮਦਮਾ ਦੀ ਖੇਡ ਵੀ ਨਹੀਂ ਬਣੀ ਅਜੇ ਇੰਜ ਕਹਿ ਲੋ ਬੁਰਕੀ ਮੂੰਚ ਵੀ ਕੋਈ ਨਹੀਂ ਗੁਸਾਖੀ ਮਾਓ ਵਾਹਿਗੁਰੂ ਆਖਣ ਦਾ ਸਵਾਦ ਆ ਗਿਆ ਇਸ ਨੂੰ ਕਹਿੰਦੇ ਨੇ ਪ੍ਰਭ ਜੀ ਬਸੇ ਸਾਧਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਜ਼ਬਾਨ ਤੇ ਬਸ ਗਿਆ ਪਹਿਚਾਣ ਤੇ ਵਾਹਿਗੁਰੂ ਕਹਿੰਦਾ ਰਸ ਨਾਲ ਵਰ ਜਾਂਦਾ ਇਹ ਬਾਣੀ ਜਪਦਾ ਰਸ ਨਾਲ ਵਰ ਜਾਂਦਾ ਇਹ ਬੇਰਸੇ ਬਾਣੀ ਨਹੀਂ ਜਾਵਦਾ ਕਾਰਨ ਸ਼ਬਦ ਗਹਿਰਾ ਚਲਾ ਜਾਂਦਾ ਹੈ ਕੰਠ ਤੱਕ ਇਤਨਾ ਸੁਣਦਾ ਅਜੇ ਇਤਨੀ ਗਹਿਰਾਈ ਹੈ ਸੇਜੇ ਸੇਜੇ ਇਹ ਹੋਰ ਗਹਿਰਾ ਚਲਾ ਜਾਏ ਪਸੰਦ ਹੀ ਸਰੋਤ ਇਤਨੀ ਗਹਿਰੀ ਹੋ ਜਾਏ ਜਿੰਨੀ ਸਰੋਤ ਗਹਿਰੀ ਹੋਵੇਗੀ ਉਤਨਾ ਆਨੰਦ ਵਧੇਗਾ ਉਤਨਾ ਅਨੁਭਵ ਵਧੇਗਾ ਉਤਨਾ ਗਿਆਨ ਵਧੇਗਾ ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਕਿਹੜਾ ਅਨਾਹਦ ਨਾਦ ਜਿਸ ਨਾਦ ਤੋਂ ਸਾਰਾ ਬ੍ਰਹਿਮੰਡ ਪੈਦਾ ਹੋਇਆ ਕੀਤਾ ਬਸਾਓ ਏਕੋ ਕਵਾਓ ਪਿਛਤੇ ਹੋਇ ਲਖ ਦਰਿਆਓ ਐਸਾ ਮਨੁੱਖ ਅਨਾਹਦ ਦੀ ਧੁਨੀ ਸੁਣਨ ਲੱਗ ਪੈਂਦਾ ਮੈਂ ਆਪਣੀ ਜ਼ਿੰਦਗੀ ਚ ਪੰਜ ਸੱਤ ਮਨੁੱਖ ਤੈਸੇ ਦੇਖੇ ਆ ਜੋ ਅਨਾਹਦ ਸੁਣਦੇ ਸੀ ਕੱਲ ਵੀ ਸੱਜਣ ਇੱਥੇ ਮੈਨੂੰ ਮਿਲਿਆ ਅੱਜ ਤੇ ਬੈਠਿਆ ਨਹੀਂ ਮੈਨੂੰ ਇਸ ਤਰ੍ਹਾਂ ਕਹਿਣ ਲੱਗ ਪਿਆ ਕੁ ਚਿਹਰਾ ਉਸ ਦਾ ਲੱਗਦਾ ਸੀ ਮੈਨੂੰ ਕੁਝ ਦਾ ਬੋਲਾਂ ਦੀ ਸੱਚਾਈ ਵੀ ਲੱਗਦੀ ਸੀ ਫਿਰ ਮੁਖਤਸਰ ਮਰਜ਼ ਕਰਾਂ ਆਹਤ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ ਹੈ ਅਨਾਹਤ ਜੋ ਪ੍ਰਮਾਤਮਾ ਤੋਂ ਆਵਾਜ਼ ਆਈਏ ਉਹ ਆਵਾਜ਼ ਜਿਸ ਤੋਂ ਬ੍ਰਹਿਮੰਡ ਬਣਿਆ ਮਾਂ-ਬਾਪ ਤੋਂ ਸ਼ਰੀਰ ਆਇਆ ਹੈ ਤੋਂ ਸ਼ਰੀਰ ਵਿੱਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤੋਂ ਸ਼ਬਦ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਇਸ ਸਰੀਰ ਦੇ ਚ ਮਾਂ ਬਾਪ ਦੀ ਅੰਸ ਮੌਜੂਦ ਹੈ ਕਿਉਂਕਿ ਮਾਂ ਬਾਪ ਤੋਂ ਸਰੀਰ ਆਇਆ ਮਾਂ ਕੀ ਰਕਤ ਪਿਤਾ ਬਿੰਦਾਰਾ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤੋਂ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਉਸ ਸ਼ਬਦ ਨੂੰ ਅਨਾਹਗਨਾਦ ਕਹਿੰਦੇ ਹਨ ਪ੍ਰਮਾਤਮਾ ਦੀ ਆਵਾਜ਼ ਕਹਿੰਦੇ ਹਨ ਇਹ ਧੁਨ ਵਾਪਸ ਪਸੰਤੀ ਹਿਰਦੇ ਤੱਕ ਪਹੁੰਚ ਜਾਏ ਐਸਾ ਮਨੁੱਖ ਅਨਾਹਗਨਾਦ ਸੁਣਦਾ ਹੁਣ ਥੋੜਾ ਜਿਹਾ ਪੜਾਅ ਰਹਿ ਗਿਆ ਇੱਥੇ ਮਨੁੱਖ ਬੜੇ ਤਰਲੇ ਰਹਿਦਾ ਹੈ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੁਣ ਤੈਨੂੰ ਦੇਖਣ ਦਾ ਚਾਹ ਹੈ ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਕਿ ਦਰ ਤੱਕ ਪਹੁੰਚ ਗਿਆ ਕਿਉਂਕਿ ਅਨਾਹਤ ਤੋਂ ਉਤਪਤੀ ਸੀ ਨਾ ਇਹ ਦਰ ਤੱਕ ਪਹੁੰਚ ਗਿਆ ਇਸੇ ਨੂੰ ਕਬੀਰ ਕਹਿੰਦੇ ਨੇ ਦਰਮਾਂ ਦੇ ਠੰਡੇ ਦਰਵਾਰ ਤੁਝ ਬਿਨ ਸੁਰਤ ਕਰੇ ਕੋ ਮੈਦੀ ਦਰਸ਼ਨ ਦੀਜੇ ਖੋਲ ਕੇ ਵਾੜ ਕਿਹੜੇ ਦਰਵਾਜ਼ੇ ਕੋਈ ਬਾਹਰ ਦੇ ਦਰਵਾਜ਼ੇ ਨਹੀਂ ਇਹ ਪਸੰਤੀ ਤੱਕ ਪਹੁੰਚ ਗਿਆ ਉਸ ਅਵਸਥਾ ਦਾ ਜ਼ਿਕਰ ਕਰ ਰਹਾ ਹੈ ਇਹ ਅਨਾਹਦ ਨਾਦ ਸੁਣਨ ਲੱਗਦਾ ਹੈ ਕਹਿੰਦੇ ਨੇ ਇਹ ਪ੍ਰਮਾਤਮਾ ਦੇ ਦਰ ਦੀ ਨੌਬਤ ਹੈ ਰਾਜੇ ਮਹਾਰਾਜੇ ਬਾਦਸ਼ਾਹ ਲੋਕ ਆਪਣੇ ਦਰਵਾਜ਼ੇ ਤੇ ਸਵੇਰੇ ਸ਼ਾਮ ਨੌਬਤ ਵਜਾਉਂਦੇ ਸਨ ਹਜ਼ੂਰ ਸਾਹਿਬ ਸਵੇਰੇ ਸ਼ਾਮ ਵਜਦੇਗੇ ਸ਼ਾਇਦ ਆਪਨੇ ਵਿੱਚੋਂ ਕਈਆਂ ਨੇ ਦਰਸ਼ਨ ਕੀਤੇ ਹਨ ਦੋ ਨਗਾਰਚੀ ਬੈਠਿਆਂ ਨੇ ਸ਼ਹਿਰਾਈ ਵਜਦੀ ਹੈ ਉਹਨੂੰ ਨੌਬਤ ਵਜਣਾ ਕਹਿੰਦੇ ਹਨ ਇਹ λεया ਖਿਆਲ ਸੰਤਾਂ ਤੋਂ ਹੈ ਬ੍ਰह्म ਗਿਆਨੀਆ ਤੋਂ ਕੋਈ ਪ੍ਰਮਾਤਮਾ ਦੇ ਦਰਵਾਜ਼ੇ ਤੇ ਨੌਬਤ ਵੱਜਦੀ ਹੈ ਜਗ ਮਗ ਜੋਤ ਅਨਹਦ ਧੁਨ ਗਾਜ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਅਨਹਦ ਦੀ ਧੁਨ ਵੱਜਦੀ ਹੈ ਐਸਾ ਮਨੁੱਖ ਸੁਣਨ ਲੱਗ ਪੈਂਦਾ ਹੈ ਸੋ ਐਸਾ ਮਨੁੱਖ ਦਰ ਤੱਕ ਪਹੁੰਚ ਗਿਆ ਨੌਬਤ ਦਰਵਾਜ਼ੇ ਤੇ ਵਜਾਂਦੇ ਨੇ بادشاہ ਲੋਗ ਨਵਾਬ ਲੋਗ ਦਰਵਾਜ਼ੇ ਤੇ ਹਜ਼ੂਰ ਸਾਹਿਬ ਵੀ ਪੌੜੀਆਂ ਦੇ ਚ ਨੌਬਤ ਵੱਜਦੀ ਹੈ ਦਰਵਾਜ਼ੇ ਤੇ ਬਰਤ ਤੇ ਪ੍ਰਤੀਕ ਚੁਣਿਆਂਗੇ ਜੈਸੇ ਧੁਨ ਪਸੰਤੀ ਤੱਕ ਪਹੁੰਚਦੀ ਹੈ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਪਰ ਐਸਾ ਮਨੁੱਖ ਕਹਿੰਦਾ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੈ ਦੂਰੋਂ ਸੁਣਾਈ ਦੇ ਰਹੀ ਹੈ ਹੁਣ ਤੇਰੀ ਝਲਕ ਮਿਲੇ ਤੇਰੇ دیدار ਕਰਦੇ ਆ ਕਾਈ ਕਬੀਰ ਤੇ ਪ੍ਰਾਰਥਨਾ ਕਰਦੇ ਨੇ ਅਨਾਹਦ ਨਾਦ ਤੱਕ ਪਹੁੰਚਿਆ ਧਰਮ ਦੇਠਾ ਡੇ ਦਰਬਾਰ ਤੁਹ ਜਿਵੇਂ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇ ਵਾ ਇਹ ਪ੍ਰਭੂ ਹੁਣ ਦਰਵਾਜ਼ਾ ਖੋਲ ਦਰ ਤੱਕ ਪਹੁੰਚ ਗਿਆ ਜੇ ਦੀ ਸੁਰਤ ਸ਼ਬਦ ਨਾਲ ਜੁੜ ਗਈ ਉਹ ਗੁਰੂ ਤੱਕ ਪਹੁੰਚ ਗਿਆ ਗੁਰੂ ਤੱਕ ਪਹੁੰਚਣਾ ਬੰਦੇ ਦਾ ਕਰਮ ਹੈ ਫਿਰ ਅੱਗੋਂ ਗੁਰੂ ਦਾ ਕੰਮ ਹੈ ਪ੍ਰਭੂ ਤੱਕ ਪਹੁੰਚਾਣਾ ਸਾਨੂੰ ਇਤਨੀ ਮਿਹਨਤ ਕਰਨੀ ਹੈ ਸੁਰਤ ਸ਼ਬਦ ਤੱਕ ਪਹੁੰਚੇ ਅਨਾਦਨਾਦ ਤੱਕ ਪਹੁੰਚੇ ਅੱਗੋਂ ਫਿਰ ਗੁਰੂ ਪਹੁੰਚਾ ਦਿੰਦਾ ਹੈ ਕੁਸ ਅਨਾਹਦ ਨਾਲ ਨਹੀਂ ਦਰਵਾਜ਼ੇ ਖੁੱਲ੍ਹਦੇ ਨੇ। ਅਗਰ ਇਥੇ ਜਪ جاری ਰਹੇ ਔਰ ਜਪ ਘਟ ਜਾਂਦਾ ਹੈ ਕਿਉਂ? ਮਨੁੱਖ ਅਨਾਹਦ ਦੀ ਧੁਨ ਦੇ ਜ਼ਿਆਦਾ ਮਸਤ ਰਹਿਣ ਲੱਗ ਪੈਂਦਾ ਹੈ। ਧੁਨ ਅਗਰ ਗਹਿਰੀ ਚਲੀ ਗਈ ਤੇ ਨਾਭੀ ਨਾਲ ਟਕਰਾਈ ਨਾਭੀ ਪੂਰੀ ਖੁੱਲ ਜਾਏਗੀ। ਜਲਦੀ ਜਲਦੀ ਮੈਂ ਬਿਆਨ ਕਰਨਾ ਨਾਭੀ ਦੋ ਹਾਲਤਾਂ ਦੇ ਵਿੱਚ ਪੂਰੀ ਖੁੱਲਦੀ ਹੈ। ਇਕ ਉਦੋਂ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਆਯੁਰਵੇਦ ਆਚਾਰੀਆ ਮੰਨਦੇ ਨੇ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਹੱਥ ਦੇ ਚੋਂ ਪ੍ਰਾਣ ਨਿਕਲ ਗਏ ਹੱਥ ਸੁਣਨ ਹੋ ਗਏ ਜ਼ਬਾਨ ਦੇ ਚੋਂ ਨਿਕਲ ਗਏ ਜ਼ਬਾਨ ਸੁਣਨ ਹੋ ਗਈ ਅੱਖਾਂ ਚੋਂ ਨਿਕਲ ਗਏ ਅੱਖਾਂ ਨਹੀਂ ਦੇਖਦੀਆਂ ਪੈਰਾਂ ਚੋਂ ਪ੍ਰਾਣ ਨਿਕਲ ਗਏ ਪੈਰ ਸੁਰ ਹੋ ਗਏ ਪਰ ਬੰਦਾ ਜੇ ਜੀਵਦਾ ਹੈ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਉਹਨੂੰ ਕਹਿੰਦੇ ਆਜ ਕਾਲ ਖੁੱਲੇ ਤੇਰੀ ਗਾਂਠੜੀ ਅੱਜ ਕੱਲ ਤੇਰੀ ਨਾਭੀ ਗੰਢ ਖੁੱਲਣ ਵਾਲੀ ਖੁੱਲੇ ਮੌਤ ਦੇ ਸਮੇਂ ਖੁੱਲਦੀ ਹੈ ਜਦ ਖੁੱਲਦੀ ਹੈ ਤਾਂ ਸਰੀਰ ਦੀ ਹਾਲਤ ਇਹ ਹੁੰਦੀ ਹੈ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਛਣੇ ਲੋਕ ਕਹਿੰਦੇ ਗੰਢ ਖੁੱਲ ਗਈ ਨਾਭੀ ਖੁੱਲ ਗਈ ਆਖਰੀ ਪ੍ਰਾਣ ਰੁਕਸਤ ਇਹਦੇ ਨਾਲ ਸਰੀਰ ਦੀ ਮੌਤ ਹੋ ਜਾਂਦੀ ਹੈ ਪਰ ਜੈਸੇ ਧੁੰਨ ਅਭਿਨ ਅਲ ਟਕਰਾਂਦੀ ਏ ਉਦੋਂ ਵੀ ਨਾਭੀ ਪੂਰੀ ਖੁੱਲਦੀ ਹੈ ਸਰੀਰ ਦੀ ਹਾਲਤ ਤੇ ਉਹੀ ਬਣਦੀ ਹੈ ਜਿਹੜੀ ਮੌਤ ਦੇ ਸਮੇਂ ਬਣਦੀ ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸੇ ਇੱਥੇ ਸਰੀਰ ਦੀ ਮੌਤ ਨਹੀਂ ਆਉਂਦੀ ਮਨ ਦੀ ਮੌਤ ਹੋ ਜਾਂਦੀ ਹੈ ਮਨ ਪਰਮਾਤਮਾ ਬਣ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਇੱਥੇ ਆ ਕੇ ਕਈ ਗਵਰੰਦੇ ਨੇ ਉਹਨਾਂ ਨੂੰ ਇਹ ਦਿਸਦਾ ਜਿਵੇਂ ਗਾਇਆ ਸੀ ਵਾਕਈ ਪੁਰਾਣੇ ਸੰਸਕਾਰ ਪੁਰਾਣਾ ਢਾਂਚਾ ਅੱਜ ਤੱਕ ਜੋ ਹਜ਼ਾਰਾਂ ਜਨਮ ਹੋਏ ਜਿਸ ਡੰਗਰਾਲ ਜੀਵੇਂ ਸਭ ਖਤਮ ਹੋ ਜਾਂਦਾ ਹਰ ਕੇ ਨਾਮ ਕਬੀਰ ਉਜਾਗਰ ਜਨਮ ਜਨਮ ਕੇ ਪਾਟੇ ਕਾਗਰ ਉਹ ਜਨਮਾਂ ਜਨਮਾਂਤਰਾਂ ਦੇ ਅੰਦਰ ਜਿਹੜੇ ਕਾਗਜ਼ ਪੈਸਨ ਸਭ ਫਟ ਗਏ ਧਰਮ ਰਾਏ ਦਰ ਕਾਗਜ਼ 파ਰੇ ਜਨ ਨਾਨਕ ਲੇਖਾ ਸਮਝ ਅੰਦਰ ਉਹ ਸਾਰਾ ਲੇਖਾ ਪਿਆ ਜੈਸੇ ਉਹ ਫਟਦਾ ਹੈ ਤੇ ਮਨੁੱਖ ਨੂੰ ਇੰਜ ਲੱਗਦਾ ਜਿਵੇਂ ਮੇਰੀ ਮੌਤ ਹੋਣ ਲਈ ਕਈ ਮੁੜਦੇ ਨੇ ਇਸ ਤੋਂ ਮੈਂ ਦੇਖਿਆ ਨਾ ਘਬਰਾ ਕੇ ਆਖਰੀ ਸਟੇਜ ਤੋਂ ਮੁੜਦੇ ਨੇ ਘਬਰਾ ਕੇ ਭਈ ਤੇ ਮੌਤ ਆਉਣ ਲੱਗੀ ਸੀਸ ਗਣਸਾਵ ਦੇ ਚ ਅਜਦ ਮੈਂ ਆਉਣ ਲਗਾ ਮੈਨੂੰ ਗਲਬਨ ਇਹ ਹੁਣ ਚੌਥਾ ਹਫਤਾ ਆਉਣ ਲੱਗਾ ਹਰਿਆਣਾ ਨਾਰਨੌਲ ਤੋਂ ਇੱਕ ਮਾਤਾ ਆਈ ਉਹਦੇ ਨਾਲ ਉਹਦਾ ਪਤੀ ਆਇਆ ਦੋ ਬੱਚੇ ਸੰ ਛੋਟੇ ਛੋਟੇ ਆਖੇ ਮੈਨੂੰ ਕਹਿਣ ਲੱਗੇ ਗੈਨੀ ਜੀ ਹਰਿਆਣਵੀ ਬੋਲਦੀ ਸੀ ਹਿੰਦੀ ਵੇ ਸਾਡੀ ਰੋਜ਼ ਦੀ ਕਹਾਣੀ ਜੋ ਟੀਵੀ ਤੇ ਹੁੰਦੀ ਹੈ ਮੈਂ ਸੁਣ ਕੇ ਜਪ ਕਰਨ ਲੱਗ ਪਈ ਸੀ ਤੇ ਮੇਰੀ ਤੇ ਮੌਤ ਹੋਣ ਲੱਗੀ ਸੀ ਮੈਂ ਕਹਾਂ ਨਹੀਂ ਮੌਤ ਮੰਨ ਦੀ ਹੋਣੀ ਸੀ ਤੂੰ ਮੌਕਾ ਗਵਾ ਦਿੱਤਾ ਰੋਈ ਵੀ ਜਾਵੇ ਬੜੀ ਕਹਿੰਦੇ ਮੈਂ ਤਿੰਨ ਦਿਨ ਦੀ ਕੜ ਨਹੀਂ ਰਹੀ ਕੋਈ ਰਸ ਵੀ ਨਹੀਂ ਹੈ ਮੈਂ ਦੁਖੀ ਹਾਂ ਬੜੀ ਪਰ ਮੇਰੀ ਤੇ ਮੌਤ ਹੋਣ ਲੱਗੀ ਸੀ ਮੈਂ ਉਹਨੂੰ ਸਮਝਾਇਆ ਮੰਨ ਦੀ ਮੌਤ ਹੋਣ ਲੱਗੀ ਸੀ ਬੀਜ ਜਦ ਮਿਟਦਾ ਹੈ ਤੇ ਦਰਸ ਬਣ ਜਾਂਦਾ ਹੈ ਮਨ ਜਦ ਮਿਟਦਾ ਹੈ ਤਾਂ ਪਰਮਾਤਮਾ ਬਣ ਜਾਂਦਾ ਹੈ ਮਿਟਣ ਤੋਂ ਜ਼ਰੂਰ ਲੱਗੇ ਸੀ ਪਰ ਪ੍ਰਮਾਤਮਾ ਹੋ ਜਾਣੇ ਸੀ ਇੱਥੇ ਆ ਕੇ ਕਈ ਘਬਰਾ ਜਾਂਦੇ ਨੇ ਅਗਰ ਪਤਾ ਨਾ ਹੋਵੇ ਬੋਧ ਨਾ ਹੋਵੇ ਬੋਧ ਵੀ ਹੋਵੇ ਤਾਂ ਵੀ ਉਹ ਜਿਹੜੀ ਹਾਲਤ ਬਣਦੀ ਹੈ ਨਾ ਸਿਆਉ ਹੋਆ ਸੇਤ ਤਨ ਦੇ ਤੇ ਸਿਆਹੀ ਛਾ ਜਾਂਦੀ ਹੈ ਫਿਰ ਚਿਟਾਈ ਹੂ ਬਹੁਤ ਆਖਰੀ ਜਪ ਦੀ ਹਾਲਤ ਵਿੱਚ ਵੀ ਮਨ ਦੇ ਚ ਇਸ ਤਰ੍ਹਾਂ ਹੁੰਦਾ ਇੱਕ ਕਾਲਖ ਜਿਹਾ ਸਾਹਮਣੇ ਆ ਜਾਂਦੀ ਮਨ ਨੂੰ ਘਬਰਾ ਜਾਂਦਾ ਹੈ ਅਗਰ ਬੋਧ ਹੋਵੇ ਇਹ ਅਭਿਆਸੀਆਂ ਨੂੰ ਸਮਝਾਇਆ ਜਾਂਦਾ ਹੈ ਤਾਂ ਕਿ ਉਸ ਸਮੇਂ ਘਬਰਾ ਨਾ ਜੈਸੇ ਕੋਈ ਘਬਰਾਇਆ ਨਹੀਂ ਠੀਕ ਜੋ ਕੁਝ ਹੁੰਦਾ ਹੋਂਦ ਗੰਢ ਪੂਰੀ ਖੁੱਲ ਜਾਂਦੀ ਹੈ ਸਰੀਰ ਤੇ ਜ਼ਿੰਦਾ ਰਹਿੰਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਐਸਾ ਮਨੋ ਕਿ ਫਿਰ ਵਾਹਿਗੁਰੂ ਵਾਹਿਗੁਰੂ ਨਹੀਂ ਜਪਦਾ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਉਹਦੇ ਰੋਮ ਰੋਮ ਦੇ ਚੱਲਦਾ ਗੁਰਮੁਖ ਰੋਮ ਰੋਮ ਹਰਦੇ ਉਦੀ ਹਰ ਰੋਮ ਰਸਨਾ ਬਣ ਜਾਂਦੀ ਐਸੇ ਸੂਰਤ ਦੇ ਚ ਉਹ ਕਹਿ ਸਕਦਾ ਮੈਂ ਤੇ ਪ੍ਰਮਾਤਮਾ ਹੋ ਗਿਆ ਬੂੰਦ ਸਾਗਰ ਹੋ ਗਈ ਸਾਗਰ ਦੇ ਚ ਲੀਨ ਹੋ ਗਈ ਬੂੰਦ ਨਹੀਂ ਰਹੀ ਗੰਗਾ ਉਤਨੇ ਚਿਰ ਤੱਕ ਗੰਗਾ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਈ ਥੇਮ ਉਤਨੇ ਚਿਰ ਤੱਕ ਥੇਮ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਦਜਲਾ ਫਰਾਤ ਉਤਨੇ ਚਿਰ ਤੱਕ ਦਜਲਾ ਤੇ ਫਰਾਤ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਨਹੀਂ ਨਹੀਂ ਸਤਲੁਜ ਬਿਆਸ ਉਤਨੇ ਚਿਰ ਤੱਕ ਸਤਲੁਜ ਬਿਆਸ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਸਾਗਰ ਦੇ ਚ ਲੀਨ ਹੋ ਕੇ ਬਿਆਸ ਵੀ ਗਿਆ ਸਤਲੁਜ ਵੀ ਗਿਆ ਗੰਗਾ ਵੀ ਗਈ ਜਮਨਾ ਵੀ ਗਈ ਦਜਲਾ ਵੀ ਗਿਆ ਫਰਾਤ ਵੀ ਗਈ ਨੀਲ ਰਦੀ ਵੀ ਗਈ ਸੇਮ ਵੀ ਖਤਮ ਹੋ ਗਿਆ ਸਾਗਰੀ ਸਾਗਰ ਹੈ ਬੂੰਦ ਪ੍ਰਮਾਤਮਾ ਹੋ ਜਾਂਦੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਭਾਰਤ ਵਿੱਚ ਐਸਾ ਦਾਵਾ ਕਰਦੇ ਰਹੇ ਨੇ ਕਬੀਰ ਨੇ ਦਾਵਾ ਕੀਤਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ 사ਰੰਗ ਪਾਣੀ ਰਾਮ ਕਵੀਰਾ ਇੱਕ ਬਹਿ ਹੈ ਕੋਈ ਨਾ ਸਕੇ ਪਛਾਨੇ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਨਾ ਨੇ ਕਦੇਨ ਭਇਓ ਗੋਵਿੰਦ ਸਿਮ ਜਿਉ ਪਾਣੀ ਸੰਗ ਪਾਣੀ ਇਸਲਾਮੇ ਦੁਨੀਆ ਛੋਇਆ ਮਨਸੂਰ ਪਰ ਇਸਲਾਮ ਇਸਨੂੰ ਬਰਦਾਸ਼ਤ ਨਹੀਂ ਕਰਦਾ ਇਸ ਤਰ੍ਹਾਂ ਕੋਈ ਆਖੇ ਮੈਂ ਸੱਚ ਹੋ ਗਿਆ ਬਰਦਾਸ਼ਤ ਨਹੀਂ ਕਰਦਾ ਜ਼ੁਨੈਦ ਦਾ ਚੇਲਾ ਸੀ ਇਹ ਮਨਸੂਰ ਕਹਰਾ ਦੀ ਗੱਲ ਹੈ ਮਿਸਰ ਦਾ ਕਹਰਾ ਇਕ ਦਿਨ ਇਹਦੀ ਗੰਢ ਖੁੱਲ ਗਈ। ਅਧਿਆਸੀ ਬੜਾ ਸੀ। ਸਾਰੀ ਸਾਰੀ ਰਾਤ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਜਪਦਾ ਸੀ। ਖੇਡ ਬਣ ਗਏ। ਮੁਰਸ਼ਿਦ ਇਸ ਦਾ ਕੋਲ ਬੈਠਾ ਸੀ। ਜੈਸੇ ਨਾਭੀ ਪੂਰੀ ਖੁੱਲੀ ਨਾ ਉੱਚੀ ਆਵਾਜ਼ ਨਾਲ ਕਹਿਣ ਲੱਗਾ ਅਨਲ ਹਕ ਅਨਲ ਹਕ ਹਕ ਕਹਿੰਦੇ ਨੇ ਸੱਚ ਨੂੰ ਮੈਂ ਸੱਚ ਹੋ ਗਿਆ ਮੈਂ ਸੱਚ ਹੋ ਗਿਆ ਮੈਂ ਖੁਦਾ ਹੋ ਗਿਆ। ਮਹਿਰਾਮ ਦਾ ਰੂਪ ਹੋ ਗਿਆ। ਰਾਮ ਕਬੀਰਾ ਇੱਕ ਬਈ ਇੰਜ ਕਹਿ ਉਠਾ ਪਿਤਾ ਜਿਹੜਾ ਮੁਰਸ਼ਿਦ ਸੀ ਕਹਿਣ ਲਗਾ ਅੱਜ ਆਖਿਆ ਹੀ ਫਿਰਨਾ ਆਖੀ ਠੀਕ ਹੈ ਅੱਜ ਤੂੰ ਸਰੂਰੇ ਚ ਕਹਿ ਗਿਆ ਫਿਰਨਾ ਆਖੀ ਕਾਰਨ ਇਸਲਾਮ ਦੇ ਚ ਕਾਫਰ ਕਹਿੰਦੇ ਇਹ ਖੁਦਾ ਦੀ ਬਰਾਬਰੀ ਕਰਦਾ ਹੈ ਪਰ ਕੌਣ ਦੱਸੇ ਹੁਣ ਗੰਗਾ ਜਦ ਸਾਗਰੇ ਚ ਮਿਲੇਗੀ ਤਾਂ ਹੋਏਗੀ ਸਾਗਰ ਜਪ ਜਪ ਕੇ ਪ੍ਰਮਾਤਮਾ ਦਾ ਨਾਮ ਮਨੁਖ ਹੋਏਗਾ ਪ੍ਰਮਾਤਮਾ ਹਰ ਕਾ ਭਗਤ ਸੋ ਹਰੀ ਜੀ ਆ سنت رام میں وید کچھ نئی ایک جن کئی میں لاک کرو رہی خیر مختصر میرج کرا زنید کہنے لگا تینوں پتہ ہے کافر دی سزا سزائے موت ہے تو پھر نہ منصور کہنے لگا اچھا میرے مرشد نہیں آخا گا نہیں آخا گا زنید لگا نہیں میں تیرے صبح نو جاننا تو خدا بھی قسم چک نہیں کہیں گا نہیں کہیں گا اگر کہیں گا تو صرف دیرے ڈیرے ਮੇਰੇ ਆਸ਼ਰਮ ਦੇ ਚ ਡੇਰੇ ਤੋਂ ਬਾਅਦ ਨਹੀਂ ਕਹੇਗਾ ਕਿਧਰੇ ਵੀ ਨਹੀਂ ਕਹੇਗਾ ਹੱਥ ਜੋੜ ਕੇ ਕਿਉਂਕਿ ਮੁਰਸ਼ਿਦ ਨੇ ਕਿਹਾ ਕਸਮੇ ਖੁਦਾ ਨਹੀਂ ਕਮਾਣਾ ਨਹੀਂ ਕਮਾਣਾ 10-12 ਦਿਨ ਲੰਗਾਇ ਕਾਰਾ ਦੇ ਨਵਾਬ ਨੇ ਕਿਧਰੇ ਫਕੀਰਾਂ ਦੀ ਰੋਟੀ ਆਖੀ ਜਿਹਨੂੰ ਬ੍ਰਹਮ ਬੋਜ ਕਹਿੰਦੇ ਨੇ ਜਿਹਨੂੰ ਕਹਿੰਦੇ ਨੇ ਸਾਧੂ ਸੰਤਾਂ ਦਾ ਲੰਗਰ ਪੰਜ ਪਿਆਰਿਆਂ ਨੂੰ ਲੰਗਰ ਸ਼ਕਾਣਾ ਜਿਵੇਂ ਸਾਡੇ ਚ ਮਰਿਆਦਾ ਹੈ ਉਹਨਾਂ ਦੇ ਵਿੱਚ ਹੀ ਹੈ ਫਕੀਰਾਂ ਨੂੰ ਲੰਗਰ ਸ਼ਕਾਣਾ ਆਰਾ ਦੇ ਜਿਹੜੇ ਵੱਡੇ ਵੱਡੇ ਫਕੀਰ ਸਨ ਸਾਰਿਆਂ ਨੂੰ ਦਾਵਤ ਨਾਮੇ ਭੇਜਿਆ ਗਿਆ ਔਰ ਆਖਿਆ ਗਿਆ ਸਾਰੇ ਪਹੁੰਚੋ ਅੱਜ ਸ਼ਾਮ ਨੂੰ ਅੰਦਾਜ਼ਨ ਇਤਿਹਾਸ ਦੇਚਾ ਇਸੇ ਪੰਜਾਬ 55 ਦੇ ਕਰੀਬ ਸਨ ਜ਼ੁਨੈਦ نو ਵੀ ਉਚੇਚਾ ਦਾਵਤ ਨਾਮਾ ਆਇਆ ਵੀ ਪਹੁੰਚਣਾ ਕਿਉਂਕਿ ਜ਼ੁਨੈਦ ਵੱਡੇ ਫਕੀਰਾਂ 'ਚ ਗਿਣਿਆ ਜਾਂਦਾ ਸੀ ਜਿਉਂ ਚੱਲ ਕੇ ਤਿਆਰ ਹੋ ਕੇ ਚੱਲਣ ਲੱਗਾ ਨਾ ਤੇ ਕਹਿਣ ਲੱਗਾ ਬੇਟਾ ਮਨਜ਼ੂਰ ਰੋਟੀ ਤੇ ਤੋਂ ਵੀ ਖਾਣੀ ਆਉਣੀ ਹੈ ਤੇ ਹਰ ਇੱਕ ਨੇ ਇੱਕ ਇੱਕ ਦੋ ਦੋ ਚੇਲੇ ਲੈ ਜਾਣੇ ਨੇ ਮੈਂ ਹੋਰ ਤੇ ਕਿਸੇ ਨੂੰ ਨਹੀਂ ਲੈ ਜਾਣਾ ਤੂੰ ਚੱਲ ਮੇਰੇ ਨਾਲ ਚੱਲ ਪਿਆ ਹੁਣ ਇਥਨੇ ਸਾਰੇ ਫਕੀਰ ਬੈਠੇ ਹਨ ਦੇ ਵਿਚਕਾਰ ਬਾਦਸ਼ਾਹ ਬੈਠਾ ਸੀ ਦਸਤਰਖਾਨ ਐਨ ਗੋਲ ਦਾਇਰਾ ਜਿਵੇਂ ਇਸਲਾਮੀ 당 ਹੈ ਸਾਰੇ ਆਦੰਦਰੋਂ ਭਾਂਡੇ ਰੱਖੇ ਜਾ ਰਹੇ ਸੰਸਾਰਿਆਂ ਦੇ ਗੁਬਤ ਵਿੱਚ ਸਮਾਪਤ ਕਰਦਾ ਇਤਨੇ ਫਕੀਰ ਹਨ ਤੇ ਗੱਲ ਤੇ ਰੱਬ ਦੀ ਚਲੇਗੀ ਨਾ ਖੁਦਾ ਦੀ ਚਲੇਗੀ ਵਾਰੀ ਵਾਰੀ ਸਾਰੇ ਰੱਬ ਦੀ ਗੱਲ ਕਰ ਰਹੇ ਨੇ ਪਰ ਸੁਨੈਦ ਜਦ ਰੱਬ ਦੀ ਗੱਲ ਕਰਦਾ ਸੀ ਉਦੋਂ ਹੀ ਗੱਲ ਕਰਦਾ ਸੀ ਜਦ ਉਹਦੇ ਮਨ ਦੀ ਤਿਆਰੀ ਨਾ ਹੋਵੇ ਤਿਆਰੀ ਹੋਵੇ ਜਦ ਤਿਆਰੀ ਨਾ ਹੋਵੇ ਸਾਫ਼ ਕਹਿ ਦਿੰਦਾ ਸੀ ਮੈਂ ਨਹੀਂ ਕਹਿਣਾ ਅੱਜ ਮੇਰਾ ਮਨ ਤਿਆਰ ਨਹੀਂ ਹੈ ਤੇ ਮਨ ਤਿਆਰ ਨਹੀਂ ਐਵੇਂ ਜ਼ੁਬਾਨ ਨਾਲ ਮੈਂ ਨਹੀਂ ਕਹਿਣਾ ਚਾਹੁੰਦਾ ਜਦ ਵਾਰੀ ਆਈ ਸੁਨੈਦ ਦੀ ਉਸ ਦਿਨ ਮਨ ਉਸ ਦਾ ਤਿਆਰ ਸੀ ਇਤਨੇ ਫਕੀਰਾਂ ਨੂੰ ਦੇਖ ਕੇ ਵਾਈਬ੍ਰੇਸ਼ਨ ਇਸ ਤਰ੍ਹਾਂ ਦੀ ਬਣ ਜਾਂਦੀ ਹੈ انہیں جد گہرائی چلانا کہنیاں شروع کی کول بیٹھا سی منصور نکل گیا آنا حق آنا حق آنا حق کازی بھی بیٹھا نواب بھی بیٹھا گسے چیا نواب زنید زند نو نا کافر نال رکھے تو یہ چیلے کی رکھے نے کافر رکھے نے تو کافر نیت لے کے آیا میرا سارا یہ دارمک سماگم توں برشٹ کر دینا کافر نو نظر ਮਨਸੂਰ ਪਕੜਿਆ ਗਿਆ ਮੁਖਤਸਰ ਮੈਂ ਅਰਜ਼ ਕਰਾਂ 15 ਦਿਨ ਉਸ ਤੇ ਮੁਕਦਮਾ ਚੱਲਿਆ 16ਵੇਂ ਦਿਨ ਸਜ਼ਾ ਸੁਣਾਈ ਗਈ ਨੂੰ ਸੂਲੀ ਤੇ ਚਾੜੋ ਤੇ ਸੂਲੀ ਤੇ ਚਾੜਨ ਤੋਂ ਪਹਿਲੇ ਪੱਥਰ ਵੀ ਮਾਰੋ ਬਸ ਆਖਰੀ ਘਟਨਾ ਮੈਂ ਤੁਹਾਡੇ ਸਾਹਮਣੇ ਬਿਆਨ ਕਰਾਂ ਫਿਰ ਕਿਸੇ ਵਕਤ ਬਾਅਦ ਜਿਸ ਵਕਤ ਇਸ ਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ ਨੇ ਹਜ਼ਾਰਾਂ ਦਾ ਇਕੱਠ ਉਦੋਂ ਜ਼ੁਨੈਦ ਵੀ ਪਹੁੰਚਿਆ ਇਸ ਦੇੜ ਦੇ ਮਨਸੂਰ ਦੇ ਕੋਲ ਗਿਆ ਉਨੇ ਜਿਹੜੇ ਬੋਲ ਕਹੇ ਨੇ ਬੜੇ ਕੀਮਤੀ ਨੇ ਮਨਸੂਰ ਇਹ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲ ਬੰਦਾ ਹੈ ਪਾਗਲ ਬੰਦਾ ਗੁਨਾਹਗਾਰਾਂ ਦੀ ਭੀੜ ਵਿੱਚ ਇਤਨਾ ਪੁਨੀਤ ਹੋ ਜਾਣਾ ਇਤਨਾ ਸਵਾਭਸ਼ੀਲ ਹੋ ਜਾਣਾ ਇਹ ਵੀ ਇੱਕ ਗੁਨਾਹ ਹੈ ਮੈਨੂੰ ਇਸ ਤਰ੍ਹਾਂ ਲੱਗਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਮੈਂ ਨਹੀਂ ਬਚਾ ਸਕਦਾ। ਤੈਨੂੰ ਨਹੀਂ ਬਚਾ ਸਕਦਾ। ਮਨਸੂਰ ਵੀ ਕਹਿੰਦਾ ਮੇਰੇ ਮੁਰਸ਼ਿਦ ਮਰੇ ਹੋਏ ਨੂੰ ਕੀ ਬਚਾਣਾ? ਸਰੀਰ ਤੇ ਹੈ ਹੀ ਮੁਰਦਾ। ਐਨੂੰ ਕੀ ਬਚਾਣਾ? ਤੇ ਮਨਸੂਰ ਨੂੰ ਕੌਣ ਮਾਰ ਸਕਦਾ? ਜ਼ੁਨੈਦ ਕੋ ਗੱਲ ਰਹੀ ਨਹੀਂਗੇ। ਕਹਿੰਦੇ ਗੱਲ ਸੁਣ। ਤੂੰ ਖੁਦਾ ਦੀ ਕਸਮ ਚੁੱਕੀ ਸੀ ਅਨਲ ਹੱਥ ਨਹੀਂ ਕਮਾਂਗਾ। ਤੂੰ ਕਿਹਾ। ਮੈਂ ਤੇਰੇ ਤੇ ਗਿਲਾ ਕਰਨ ਵੀ ਆਇਆ। ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਬਸ ਇਤਨਾ ਮੈਂ ਇਹ ਵੀ ਪੁੱਛਣਾ ਠੀਕ ਹੈ ਇਸ ਤੋਂ ਬਾਅਦ ਤੂੰ ਰਹੇਗਾ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਅੱਖਾਂ ਭਰੀਆਂ ਨੇ ਮਨਸੂਰ ਦੀਆਂ ਐ ਮੇਰੇ ਮੁਰਸ਼ਦ ਮੈਂ ਕੌਣ ਆਉਣਾ ਖੁਦਾ ਦੀ ਕਸਮ ਤੋੜਨ ਵਾਲਾ ਤੇ ਜੇ ਖੁਦਾ ਹੀ ਆਖਣ ਲੱਗ ਪਵੇ ਅਨਲ ਹਕ ਅਨਲ ਹਕ ਤੋ ਵਿਚਾਰਾ ਮਨਸੂਰ ਕੀ ਕਰੇ ਕਹਿੰਦੇ ਨੇ ਉਸ ਦਿਨ ਇਸਲਾਮੀ ਦੁਨੀਆ 'ਚ ਇਹ ਘਟਨਾ ਘਟੇ ਜ਼ੁਨੈਦ ਨੇ ਆਪਣਾ ਮਸਤਕ ਆਪਣੇ ਚੇਲੇ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਠੀਕ ਕਹਿਣਾ ਖੁਦਾ ਬੋਲੇ ਤੂੰ ਨਹੀਂ ਬੋਲੇਗਾ ਸੱਚ ਭਇਓ ਅਨਕਟੇ ਨਾ ਜਾਈ ਕਬੀਰ ਕਹਿੰਦੇ ਨੇ ਨਾਉਨਿਕ ਲੀਨ ਭਇਓ ਗੋਵਿੰਦ ਸਿਉ ਜਿਉ ਪਾਣੀ ਸੰਗ ਪਾਣੀ ਮਨੁਖ ਦਾ ਗੋਬਿੰਦ ਹੋਣਾ ਹੀ ਭਵਿਸ਼ ਗੋਬਿੰਦ ਜਿ ਗੋਬਿੰਦ ਹੋਣਾ ਹੀ ਭਵਿਸ਼ ਔਰ ਕੋਈ ਭਵਿਸ਼ ਨਹੀਂ ਹੈ ਜਿੱਥੋਂ ਆਇਆ ਜਿੱਥ ਦੁਆਰੇ ਉਭਰੇ ਜਿੱਥੇ ਲਿਓ ਉਵਾਰ ਆਇਆ ਗੋਬਿੰਦ ਤੇ ਗੋਬਿੰਦ ਤੱਕ ਪਹੁੰਚੇ ਤੇ ਯਾਤਰਾ ਸਫਲ ਹੈ ਨਹੀਂ ਤੇ ਨਹੀਂ ਸਫਲ ਸਫਲ ਭਈ ਸਫਲ ਯਾਤਰਾ ਆਮਣ ਜਾਣ ਰਹੇ ਮੇਲੇ ਸਾਦਾ ਇਤਨੇ ਵਿਚਾਰਾਂ ਪਰਵਾਨ ਕਰਨੀਆਂ ਸਤਿਗੁਰ ਰਹਿਮਤ ਕਰਨ ਇਸੇ ਜੀਵਨ ਦੇ ਚ ਇਹ ਜੀਵਨ ਯਾਤਰਾ ਸਾਡੀ ਸਫਲ ਹੋਵੇ ਪਰਮ ਅਵਸਥਾ ਨੂੰ ਸੀ ਪ੍ਰਾਪਤ ਕਰ ਸਕੇ ਬੋਲ ਚੁਕ ਦੀ ਸ਼ਮਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿ চি